ਹਾਂਜੀ ਦੋਸਤੋ, ਮੈਂ ਪਰਮਜੀਤ ਸਿੰਘ, Sukhdev agro industry Malout ਤੋਂ। ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਸੀ ਕਿ ਸਪਰੇ ਬੂਮ ਦੀ ਜੋ ਬੁਕਿੰਗ ਸਾਡੇ ਕੋਲੇ ਚੱਲ ਰਹੀ ਹੈ। ਜਿਸ ਕਿਸਾਨ ਵੀਰ ਨੇ ਵੀ ਆਪਣੇ ਟਰੈਕਟਰ ਤੇ ਸਪਰੇ ਬੂਮ ਤਿਆਰ ਕਰਾਉਣਾ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹਨ। ਜਿਵੇਂ ਕਿ ਇਹ ਟਰੈਕਟਰ ਹੈ, ਰਾਜਸਥਾਨ ਏਰੀਏ ਦਾ ਹੈ, ਇਸ ਦਾ ਵੀ ਕੰਮ ਚੱਲ ਰਿਹਾ ਹੈ। ਇਸ ਦੇ ਵਿੱਚ ਸੀਟ ਵਾਲਾ ਮਾਡਲ ਬਣ ਰਿਹਾ ਹੈ, ਪਿੱਛੇ ਖਾਦ ਵਾਲਾ ਸਪਰੈਡਰ ਲੱਗੇਗਾ ਇਸ ਦੇ ਵਿੱਚ। ਅੱਠ ਸੌ ਲੀਟਰ ਦੀ ਇਹਦੇ ਵਿੱਚ ਸਪਰੇਅ ਵਾਲੀ ਟੈਂਕੀ ਲੱਗੇਗੀ ਅਤੇ ਲਗਭਗ ਇਹਦਾ ਕੰਮ ਹੋ ਚੁੱਕਿਆ, ਕੁਛ ਕੰਮ ਪੈਂਡਿੰਗ ਹੈ, ਉਹ ਕੰਪਲੀਟ ਹੋ ਰਿਹਾ। ਜਿਵੇਂ ਆਹ ਟਰੈਕਟਰ ਹੈ, ਬਠਿੰਡਾ ਆ ਆਹ ਏਰੀਏ ਦਾ ਹੈ, ਭੂੰਦੜ ਦੇ ਨੇੜੇ ਪਿੰਡ ਹੈ ਤੇ ਇਸ ਦੇ ਵਿੱਚ ਵੀ ਇਹ ਲਗਭਗ ਇਹ ਸਾਰਾ ਸਿਸਟਮ ਤਿਆਰ ਹੋ ਚੁੱਕਿਆ। ਇਹ ਮਾਡਲ ਹੈ ਜੋ ਉਸ ਮਾਡਲ ਨਾਲੋਂ ਥੋੜ੍ਹਾ ਜਿਹਾ ਅਲੱਗ ਹੈ। ਇਸ ਦੇ ਵਿੱਚ ਅਸੀਂ ਦੋ ਟੈਂਕ ਦਿੱਤੇ ਹੈ, ਅਲੱਗ-ਅਲੱਗ ਟੈਂਕ ਲੱਗੇ ਆ ਇਸ ਦੇ ਵਿੱਚ ਦੋ। ਤੇਰਾਂ ਸੌ ਅਠਾਰਾਂ ਸੌ ਨੰਬਰ ਦੇ ਟਾਇਰ ਪਾਏ ਨੇ, ਬਹੁਤ ਵਧੀਆ ਕੁਆਲਿਟੀ ਦੇ ਟਾਇਰ ਅਸੀਂ ਯੂਜ਼ ਕਰਦੇ ਹਾਂ। ਜਿਵੇਂ ਕਿ ਦੇਖ ਸਕਦੇ ਹੋ, ਸਪਰੇਮੈਨ ਕੰਪਨੀ ਦੇ ਟਾਇਰ ਵਰਤੇ ਗਏ ਆ, ਬਹੁਤ ਵਧੀਆ ਬਿਲਟ ਕੁਆਲਿਟੀ ਹੈ। ਤਾਂ ਇਹ ਮਾਡਲ ਉਸ ਮਾਡਲ ਨਾਲੋਂ ਥੋੜ੍ਹਾ ਇਸ ਤਰ੍ਹਾਂ ਡਿਫਰੈਂਸ ਹੈ, ਉਹਦੇ ਵਿੱਚ ਇੱਕ ਸਿੰਗਲ ਟੈਂਕੀ ਆਉਂਦੀ ਹੈ, ਇਸ ਦੇ ਵਿੱਚ ਅਲੱਗ-ਅਲੱਗ ਦੋ ਟੈਂਕੀਆਂ ਲੱਗਦੀਆਂ ਹਨ। ਚਾਰ ਚਾਰ ਸੌ ਲੀਟਰ ਦੀ ਕਪੈਸਿਟੀ ਹੈ, ਆਪਸ ਵਿੱਚ ਦੋਨੋਂ ਟੈਂਕੀਆਂ ਜੁਆਇੰਟ ਹੋ ਜਾਂਦੀਆਂ ਹਨ। ਇਸ ਦੇ ਪਿੱਛੇ ਤੁਸੀਂ ਇਹ ਤੁਹਾਡਾ ਸਪਰੈਡਰ ਚੱਲੇਗਾ, ਪੰਪ ਦੀ ਫਿਟਿੰਗ ਉੱਪਰ ਆ ਜਾਂਦੀ ਹੈ, ਸਾਰਾ ਕੰਪਲੀਟਲੀ ਹਾਈਡ੍ਰੋਲਿਕਲੀ ਆਪਰੇਟਡ ਹੈ। ਤਾਂ ਜਿਸ ਕਿਸਾਨ ਵੀਰ ਨੇ ਵੀ ਸਪਰੇ ਬੂਮ ਤਿਆਰ ਕਰਨਾ ਹੈ, ਆਪਣੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਬੁੱਕ ਕਰਾ ਸਕਦੇ ਹਨ, ਤਾਂ ਜੋ ਅਸੀਂ ਟਾਈਮ ਤੇ ਤੁਹਾਨੂੰ ਡਿਲੀਵਰੀ ਦੇ ਸਕੀਏ। ਇਹ ਜੋ ਟਰੈਕਟਰ ਹੈ, ਇਹ ਰਤੀਏ ਸਾਈਡ ਤੋਂ ਆਇਆ ਹੈ, ਇਹ ਵੀ ਕੰਪਲੀਟ ਤਿਆਰ ਕਰਨਾ ਹੈ। ਪੰਜਾਹ ਅਠੱਤੀ ਬਹੁਤ ਵਧੀਆ ਟਰੈਕਟਰ ਹੈ ਇਹ ਵੀ ਬੂਮ ਲਈ। ਅੱਜ ਕੱਲ੍ਹ ਜਿਵੇਂ ਮੇਨ ਆਪਣੇ ਟਰੈਕਟਰ ਚੱਲ ਰਹੇ ਹਨ ਤਾਂ ਕਿਸਾਨ ਸਾਨੂੰ ਪੁੱਛਦੇ ਹਨ ਕਿ ਕਿਹੜਾ ਟਰੈਕਟਰ ਜ਼ਿਆਦਾ ਬੈਟਰ ਹੈ, ਤਾਂ ਪੰਜਾਹ ਅਠੱਤੀ ਡੀ ਹੋ ਗਿਆ, ਪਾਵਰ ਸਟੀਅਰਿੰਗ ਦੇ ਵਿੱਚ ਟੂ ਵੀਲ ਡਰਾਈਵ ਹੈ, ਬਹੁਤ ਵਧੀਆ ਹੈ ਬੂਮ ਦੇ ਲਈ, ਇਸ ਨਾਲ ਕਲੀਅਰੈਂਸ ਵੀ ਬਹੁਤ ਵਧੀਆ ਹੁੰਦੀ ਹੈ। ਉਸ ਤੋਂ ਇਲਾਵਾ ਇਹ ਟਰੈਕਟਰ ਹੈ, ਮਲੋਟ ਦੇ ਨੇੜੇ ਪਿੰਡ ਹੈ, ਇਹ ਵੀ ਲਗਭਗ ਤਿਆਰ ਕਰ ਰਹੇ ਹਾਂ। ਤਾਂ ਜਿਸ ਕਿਸਾਨ ਵੀਰ ਨੇ ਵੀ ਸਪਰੇ ਬੂਮ ਸਿਸਟਮ ਤਿਆਰ ਕਰਾਉਣਾ ਹੈ, ਆਪਣੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੁਹਾਨੂੰ ਬਹੁਤ ਹੀ ਵਾਜਬ ਰੇਟ ਤੇ ਤਿਆਰ ਕਰਕੇ ਦੇਵਾਂਗੇ, ਪਲੱਸ ਬਹੁਤ ਸੁਪੀਰੀਅਰ ਕੁਆਲਿਟੀ ਦੇ ਵਿੱਚ ਸਾਰਾ ਸਿਸਟਮ ਬਣਾ ਕੇ ਦੇਵਾਂਗੇ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਤਾਂ ਸਾਡੇ ਨੰਬਰ ਹਨ nine triple eight nine five eight two eight two। ਜਿਸ ਕਿਸਾਨ ਵੀਰ ਨੇ ਵੀ ਸਪਰੇ ਬੂਮ ਬੁੱਕ ਕਰਾਉਣਾ ਹੈ, ਆਪਣੇ ਗਏ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਬੁੱਕ ਕਰ ਸਕਦੇ ਹੋ। ਧੰਨਵਾਦ ਜੀ।